ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਪੰਜਾਬ ਵਿੱਚ ਚੰਗਾ ਸ਼ਾਸਨ ਦੇਣ ਦਾ ਵਾਅਦਾ ਕੀਤਾ ਗਿਆ ਸੀ ਅਤੇ ਇਸੇ ਲੜੀ ਤਹਿਤ ਲੋਕਾਂ ਨੇ ਬੇਧੜਕ ਹੋ ਕੇ ਵੋਟਾਂ ਪਾਈਆਂ, ਪਰ ਆਮ ਆਦਮੀ ਪਾਰਟੀ ਦੇ ਅਫਸਰਾਂ ਵੱਲੋਂ ਅਰਨੀਵਾਲੇ ਵਿੱਚ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਦਾ ਸਬੂਤ ਅੱਜ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਧਰਨਾ ਲਗਾ ਕੇ ਤਹਿਸੀਲ ਦਫ਼ਤਰ ਦੇ ਬਾਹਰ ਦਿੱਤਾ, ਜਿਸ ਬਾਰੇ ਬੋਲਦੇ ਹੋਏ ਦੱਸਿਆ ਕਿ ਪਿੰਡ ਸ਼ਾਹਕੋਟ ਦੇ ਕਿਸਾਨ ਵੱਲੋਂ ਵਾਰ-ਵਾਰ ਐਪਲੀਕੇਸ਼ਨ ਦਿੱਤੀ ਗਈ ਨਿਸ਼ਾਨਦੇਹੀ ਦੀ, ਪਰ ਤਹਿਸੀਲਦਾਰ ਵੱਲੋਂ ਨਿਸ਼ਾਨਦੇਹੀ ਨਹੀਂ ਕੀਤੀ ਗਈ। ਅੱਗੇ ਵੀ ਧਰਨਾ ਲਗਾਇਆ ਗਿਆ ਸੀ। ਧਰਨਾ ਲਗਾਉਣ ਤੋਂ ਬਾਅਦ, ਸਮਾਂ ਦੇਣ ਤੋਂ ਬਾਅਦ ਫਿਰ ਟਾਲ ਮਟੋਲ ਕਰ ਦਿੱਤੀ ਗਈ ਅਤੇ ਅੱਜ ਫਿਰ ਨਿਸ਼ਾਨਦੇਹੀ ਕਿਸਾਨ ਦੀ ਜ਼ਮੀਨ ਦੀ ਕਰਾਉਣ ਲਈ ਯੂਨੀਅਨ ਵੱਲੋਂ ਇਕੱਠੇ ਹੋ ਕੇ ਧਰਨਾ ਲਾਉਣਾ ਪਿਆ ਅਤੇ ਧਰਨਾ ਲੱਗਣ ਤੋਂ ਬਾਅਦ ਇਹ ਕੰਮ ਕੀਤਾ ਗਿਆ। ਇਸ ਤੋਂ ਬਾਅਦ ਬੋਲਦੇ ਹੋਏ ਯੂਨੀਅਨ ਦੇ ਆਗੂ ਅਤੇ ਕਿਸਾਨਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਨਾਮ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਕੀ ਮਾਮਲਾ ਕੀ ਸੀ ਜੀ?
ਸਰ, ਤਿੰਨ ਮਹੀਨੇ ਅਸੀਂ ਪ੍ਰਸ਼ਾ- ਜ਼ਮੀਨ ਦੀ ਮਿਣਤੀ ਪਿੱਛੇ ਤੁਰੇ ਫਿਰੇ, ਕਿਤੋਂ ਨਹੀਂ ਸਾਡੀ ਸੁਣਵਾਈ ਹੋਈ। ਫਿਰ ਅਸੀਂ ਯੂਨੀਅਨ ਕੋਲ ਅਪੀਲ ਕੀਤੀ ਆ ਤੇ ਉਹਨਾਂ ਨੇ ਸਾਡੀ ਸੁਣਵਾਈ ਅਹ, ਸੁਣ ਕੇ ਤੇ ਧਰਨਾ ਲਾਉਣਾ ਪਿਆ ਸਾਨੂੰ। ਦੋ ਦਿਨ, ਤਿੰਨ ਦਿਨ ਸਾਨੂੰ ਦੇ ਕੇ ਟਾਈਮ, ਅੱਜ ਸਾਡੀ ਮਿਣਤੀ ਹੋ ਗਈ ਜੀ।
ਤੇ ਸਾਰਾ ਯੂਨੀਅਨ ਦੇ ਸਦਕਾ ਹੋਇਆ?
ਹਾਂਜੀ, ਸਾਰਾ ਯੂਨੀਅਨ ਤੇ ਜੀ।
ਅੱਛਾ, ਯੂਨੀਅਨ ਕਿਹੜੀ ਸੀ?
ਸਿੱਧੂਪੁਰ ਅਹ, ਸਿੱਧੂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਥੇਬੰਦੀ।
ਉਹਨਾਂ ਵੱਲੋਂ ਤੁਹਾਡੀ ਹਮਾਇਤ ਦੇ ਵਿੱਚ ਕਿੰਨੇ ਦਿਨ ਧਰਨਾ ਲਾਉਣਾ ਪਿਆ?
ਸਾਡੀ ਮੈਂ ਤਿੰਨ ਵਾਰੀ ਲਾਉਣਾ ਪੈ ਗਿਆ ਜੀ।
ਫਿਰ ਜਾ ਕੇ ਤੁਹਾਡਾ ਜਿਹੜਾ ਹੱਲ ਹੋਇਆ?
ਹਾਂਜੀ।
ਹੁਣ ਮਿਣਤੀ ਹੋ ਗਈ ਹੈ ਜੀ?
ਹਾਂਜੀ, ਹੋ ਗਈ ਮਿਣਤੀ, ਲਿਖਤੀ ਰੂਪ ਰਹਿ ਗਈ ਸਾਡੇ ਲੈਣ।
ਕੀ ਮਾਮਲਾ ਸੀਗਾ ਜਿਹੜਾ ਧਰਨਾ ਲਗਾ ਰਹੇ ਸੀ?
ਮਾਮਲਾ ਇਹ ਸੀ ਵੀ ਇੱਕ ਸ਼ਾਹਪੁਰੇ ਦਾ ਮਿੰਤੀ ਦਾ, ਜ਼ਮੀਨ ਦੀ ਮਿੰਤੀ ਸੀ, ਉਹਦਾ ਮਾਮਲਾ ਸੀਗਾ। ਉਹਨਾਂ ਨੂੰ ਦੋ ਤਿੰਨ ਮਹੀਨੇ ਹੀ ਹੋ ਗਏ ਸੀਗੇ ਵੀ ਜਿਹੜਾ ਰੋ ਰੋਲ ਰਿਹਾ ਸੀ ਤੇ ਪ੍ਰਸ਼ਾਸਨ ਗੱਲ ਨਹੀਂ ਸੁਣ ਰਿਹਾ ਸੀ। ਉਹਦੇ ਵਿੱਚ ਇਹਨਾਂ ਨੇ ਤਿੰਨ ਚਾਰ ਵਾਰੀ ਉਹਨਾਂ ਨੂੰ ਤਰੀਕਾਂ ਦਿੱਤੀਆਂ, ਪਰ ਇਹਨਾਂ ਨੇ ਕਿਸੇ ਸਿਰੇ ਨਹੀਂ ਲਾਈ। ਇੱਕ ਤਰੀਕ ਉਹਨਾਂ ਨੇ ਪਹਿਲੀ ਜਿਹੜੀ ਦਿੱਤੀ ਸੀ, ਉਹ ਤਰੀਕ ਦਿੱਤੀ ਸੀਗੀ ਇੱਕੀ ਇੱਕ। ਇੱਕੀ ਇੱਕ ਤੋਂ ਬਾਅਦ ਜਦੋਂ ਨਾ ਉਹਦਾ ਮਸਲਾ ਕੋਈ ਹੱਲ ਹੋਇਆ ਤੇ ਤੀਹ ਇੱਕ ਨੂੰ ਜਿਹੜਾ ਸੀਗਾ ਇੱਥੇ ਧਰਨਾ ਲੱਗਿਆ।
ਠੀਕ ਹੈ ਜੀ।
ਤੀਹ ਇੱਕ ਨੂੰ ਧਰਨਾ ਲੱਗਿਆ। ਧਰਨੇ ਦੇ ਵਿੱਚ ਵੀ ਮੀਟਿੰਗ ਹੋਈ, ਉਦੋਂ ਬਾਅਦ ਮੀਟਿੰਗ ਹੋ ਕੇ ਧਰਨਾ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾ ਕੇ ਧਰਨਾ ਚੁਕਾਇਆ। ਧਰਨਾ ਚੁਕਾਉਣ ਤੋਂ ਬਾਅਦ ਜਿਹੜਾ ਸੀ ਇਹਨਾਂ ਨੇ ਇੱਕ ਛੇ ਤਰੀਕ ਦਿੱਤੀ, ਛੇ ਦੋ। ਛੇ ਦੋ ਨੂੰ ਵੀ ਜਿਹੜਾ ਸੀ ਇਹ ਪ੍ਰਸ਼ਾਸਨ ਜਿਹੜਾ ਸੀ ਉਹ ਟਾਲ ਮਟੋਲ ਕਰ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸੱਤ ਦੋ ਤਰੀਕ ਦੇਤੀ ਦੂਜੇ ਦਿਨ ਦੀ। ਉਹ ਕੱਲ ਦੀ ਤਰੀਕ ਵੀ ਜਿਹੜੀ ਸੀਗੀ, ਕੱਲ ਵੀ ਉੱਥੇ ਇਹਨਾਂ ਦੀ ਵੇਟ ਹੁੰਦੀ ਰਹੀ, ਪਰ ਪ੍ਰਸ਼ਾਸਨ ਜਿਹੜਾ ਸੀ ਉਹ ਉੱਥੇ ਨਹੀਂ ਪਹੁੰਚਿਆ। ਇਸ ਕਰਕੇ ਜਿਹੜਾ ਸੀਗਾ ਅੱਜ ਸਾਨੂੰ ਦੁਬਾਰਾ ਫੇਰ ਧਰਨਾ ਲਾਉਣਾ ਪਿਆ। ਹੁਣ ਕਿਉਂ ਇੱਥੇ ਮਿੰਤੀ ਹੋ ਗਈ ਆ, ਪਰ ਇੱਥੇ ਬੈਠਣ ਦਾ ਕੀ ਅਜੇ ਵੀ ਕਾਰਨ ਹੈ ਕਿ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਡ ਗਿਆ।
ਪ੍ਰਸ਼ਾਸਨ ਦਾ ਜਿਹੜਾ ਉਹ ਵਿਸ਼ਵਾਸ ਨਹੀਂ ਰਿਹਾ, ਇਸ ਕਰਕੇ ਜਿਹੜਾ ਹਜੇ ਵੀ ਬੈਠੇ ਆ ਕਿ ਇਹਨਾਂ ਤੋਂ ਪੱਕੇ ਤੌਰ ਤੇ ਲਿਖਤੀ ਰੂਪ ਦੇ ਵਿੱਚ ਲੈ ਕੇ ਫਿਰ ਜਿਹੜਾ ਇਹ ਧਰਨਾ ਜਿਹੜਾ ਉਹ ਚੱਕਿਆ ਜਾਊਗਾ, ਓਨਾ ਚਿਰ ਜਿਹੜਾ ਹੈਗਾ ਉਹ ਬੈਠੇ।
ਜਿਹੜੀ ਤੁਸੀਂ ਮਿੰਤੀ ਕਹਿੰਦੇ ਹੋ, ਮਿੰਤੀ ਕਿਹਨਾਂ ਦੀ ਹਾਜ਼ਰੀ 'ਚ ਹੋਈ ਹੈ? ਜਿਹੜਾ ਅਪੀਲ ਕਰਤਾ ਸੀ ਉਹਦੀ ਹਾਜ਼ਰੀ 'ਚ ਹੋਈ ਹੈ ਜਾਂ ਮੰਨ ਲਓ ਕੋਈ ਤੁਹਾਡੇ ਯੂਨੀਅਨ ਦੀ ਹਾਜ਼ਰੀ 'ਚ ਹੋਈ ਹੈ, ਜਾਂ ਉਹ ਕਿਵੇਂ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ?
ਇਹ ਦੇਖੋ, ਅਸਲ ਤਾਂ ਜਿਹੜਾ ਹੈਗਾ ਵੀ ਯੂਨੀਅਨ ਨੇ ਧਰਨਾ ਲਾਉਣ ਤੋਂ ਬਾਅਦ ਹੀ ਜਿਹੜੀ ਹੈਗੀ ਆ ਉਹ ਮਿੰਤੀ ਹੋਈ। ਅਪੀਲ ਕਰਤਾ ਤਾਂ ਜਿਹੜਾ ਹੈਗਾ ਉਹ ਤਿੰਨ ਮਹੀਨਾ ਚਾਰਾਂ ਦਾ ਜਿਹੜਾ ਸੀ ਉਹ ਰੁਲਦਾ ਫਿਰਦਾ ਸੀ, ਤੇ ਜਦੋਂ ਹੁਣ ਧਰਨਾ ਲੱਗਣ ਤੋਂ ਬਾਅਦ ਹੀ ਜਿਹੜੀ ਉਹ ਮਿੰਤੀ ਅੱਜ ਇਹ ਗਏ ਆ। ਅਸੀਂ ਇੱਥੇ ਧਰਨਾ ਉਹਨਾਂ ਚਿਰ ਲਾਈ ਰੱਖਿਆ ਵੀ ਸਾਡਾ ਧਰਨਾ ਲੱਗਿਆ, ਤੁਸੀਂ ਜਾ ਕੇ ਮਿੰਤੀ ਕਰਕੇ ਸਾਨੂੰ ਉਹਦੀ ਰਿਪੋਰਟ ਕਰੋ ਤੇ ਅਸੀਂ ਧਰਨਾ ਚੱਕ ਲਾਂਗੇ, ਨਹੀਂ ਤਾਂ ਧਰਨਾ ਇੱਥੇ ਲੱਗਿਆ ਰਹੂਗਾ ਦਿਨ ਰਾਤ। ਹਾਂ,
ਰਿਪੋਰਟ ਅਜੇ ਕੀਤੀ ਨਹੀਂ ਤਾਂ
ਹਜੇ ਤੱਕ ਰਿਪੋਰਟ ਜਿਹੜਾ ਹੈਗਾ ਉਹ ਕਹਿ ਰਹੇ ਆ ਪਰ ਕਾਨੂੰਗੋ ਸਾਹਿਬ ਵੀ ਰੋਜ਼ਨਾਮਚੇ ਦੇ ਵਿੱਚ ਦਰਜ ਕਰ ਰਹੇ ਆ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜਾ ਰਿਪੋਰਟ ਤੁਹਾਨੂੰ ਦੇ ਦਿੰਨੇ ਆ। ਜਦੋਂ ਰਿਪੋਰਟ ਦੇ ਦੇਣਗੇ ਉਦੋਂ ਆਪਾਂ ਜਿਹੜਾ ਹੈਗਾ ਧਰਨੇ ਦੀ ਸਮਾਪਤੀ ਕਰਕੇ ਤੇ ਉੱਠ ਖੜਾਂਗੇ।
ਇਹ ਕਿੰਨੀ ਵਾਰ ਧਰਨਾ ਲਾਉਣਾ ਪਿਆ ਇਸ ਬਾਰੇ?
ਇਹਦੇ ਪਿੱਛੇ ਦੋ ਵਾਰੀ ਧਰਨਾ ਲਾਉਣਾ ਪਿਆ। ਅੱਜ ਤਾਂ ਜੇਕਰ ਜੇ ਨਾ ਹੁੰਦਾ ਕੰਮ ਤਾਂ ਹੋ ਸਕਦਾ ਅਸੀਂ ਰੋਡ ਵੀ ਜਾਮ ਕਰਨ ਦਾ ਐਲਾਨ ਕਰਤਾ ਸੀ, ਪਰ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਜਿਹੜਾ ਹੈਗਾ ਤੁਹਾਨੂੰ ਇਹਦੀ ਰਿਪੋਰਟ ਦਿੰਨੇ ਆ। ਤਹਿਸੀਲਦਾਰ ਨੇ ਵੀ ਜਿਹੜਾ ਸੀਗਾ ਕੋਈ ਉਹਦੇ ਆਪਦੇ ਰੁਝੇਵੇਂ ਕਰਕੇ ਉਹ ਚਲਿਆ ਤਾਂ ਗਿਆ, ਪਰ ਉਹਨੇ ਵੀ ਸਾਡੇ ਨਾਲ ਫੋਨ ਤੇ ਦੁਬਾਰਾ ਗੱਲ ਕੀਤੀ ਵੀ ਪ੍ਰਧਾਨ ਜੀ ਮੇਰੇ ਕੋਲ ਰੁਝੇਵੇਂ ਸੀ, ਇਸ ਕਰਕੇ ਮੈਨੂੰ ਜਾਣਾ ਪਿਆ, ਪਰ ਸੋਮਵਾਰ ਨੂੰ ਜੇ ਕੋਈ ਤੁਹਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਰਹਿ ਗਈ ਤਾਂ ਅਸੀਂ ਮੈਂ ਉਹ ਪੂਰੀ ਕਰਾ ਕੇ ਜਾਂ ਕਰਕੇ ਦੇਵਾਂਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।